ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਅਕਤੂਬਰ ਮਹੀਨੇ ਦੀ pension ਇਹਨਾਂ ਜ਼ਿਲ੍ਹਿਆਂ ਵਿੱਚ ਹੋਈ ਜਾਰੀ, ਦੋ ਲੱਖ ਤੋਂ ਵੱਧ ਲੋਕਾਂ ਦੀ pension ਕਰ ਦਿੱਤੀ ਬੰਦ, ਪੱਚੀ ਸੌ pension ਸ਼ੁਰੂ। ਕੀ ਹੈ ਪੂਰੀ ਅਪਡੇਟ ਜਾਣਕਾਰੀ, ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ। ਪੰਜਾਬ ਅਤੇ ਸੈਂਟਰ ਦੀਆਂ ਲੇਟੈਸਟ ਅਪਡੇਟ ਲਈ ਆਪਣੇ ਚੈਨਲ ਦੇ ਉੱਪਰ ਅਪਡੇਟ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਤਾਂ ਜੋ ਗੱਲ ਕਰੀਏ ਤਾਂ ਅਕਤੂਬਰ ਮਹੀਨੇ ਦੀ pension ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਜਾਰੀ ਹੋ ਚੁੱਕੀ ਹੈ, ਲੇਕਿਨ ਬਹੁਤ ਸਾਰੇ ਸਾਥੀਆਂ ਦੇ ਮੈਸੇਜ ਕਮੈਂਟ ਦੇਖਣ ਨੂੰ ਮਿਲੇ ਹਨ, ਕਈਆਂ ਦੀ pension ਹਜੇ ਤੱਕ ਨਹੀਂ ਜਾਰੀ ਕੀਤੀ ਗਈ। ਵਿਧਵਾ pension, ਬੇਅਸਾਰਾ pension, ਹੈਂਡੀਕੈਪ pension ਹਜੇ ਤੱਕ ਕਈਆਂ ਦੀ ਜਾਰੀ ਨਹੀਂ ਹੋਈ। ਤੁਹਾਨੂੰ ਦੱਸ ਦਈਏ ਤਾਂ pension ਕਿੰਨਾ ਕਿੰਨਾ ਨਹੀਂ ਨਹੀਂ ਜਾਰੀ ਹੋਈ, ਦੁਬਾਰਾ ਤੋਂ pension ਆ ਸਕਦੀ ਹੈ। ਇਸ ਦੇ ਲਈ ਅਪਡੇਟ ਆਫੀਸ਼ੀਅਲ ਤੇ ਲੈ ਕੇ ਤੁਹਾਡੇ ਤੱਕ ਜਾਂਦੇ ਹਾਂ, ਤੁਸੀਂ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਮੁਹਿੰਮਾਂ ਚਲਾਈਆਂ ਜਾ ਰਹੀਆਂ ਨੇ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਕਈ ਡਿਪਾਰਟਮੈਂਟਾਂ ਦੇ ਵਿੱਚ ਭ੍ਰਿਸ਼ਟਾਚਾਰੀ ਨਾ ਕੀਤੀ ਜਾ ਸਕੇ। ਇਸ ਦੇ ਦੌਰਾਨ ਪੰਜਾਬ ਵਿੱਚ pension ਨੂੰ ਭ੍ਰਿਸ਼ਟਾਚਾਰ ਰੋਕਣ ਦੇ ਲਈ ਕਈ ਮੁਹਿੰਮ ਪੰਜਾਬ ਸਰਕਾਰ ਵੱਲੋਂ ਦੇਖਣ ਨੂੰ ਮਿਲ ਰਹੀ ਹੈ। ਲੰਬੇ ਸਮੇਂ ਤੋਂ ਪੰਜਾਬ ਸਰਕਾਰ ਵੱਲ ਇਸ ਦੇ ਵੱਲ ਧਿਆਨ ਦੇ ਰਹੀ ਹੈ। ਉਸ ਤੋਂ ਪਹਿਲਾਂ ਅਕਾਲੀ ਸਰਕਾਰ ਵੀ ਦੇਖਣ ਨੂੰ ਮਿਲੀ ਹੈ ਅਤੇ pension ਦੇ ਵਿੱਚ ਵੱਡੇ ਲੈਵਲ ਦੇ ਘਪਲੇ ਆਪਾਂ ਨੂੰ ਦੇਖਣ ਨੂੰ ਮਿਲਦੇ ਆ ਰਹੇ ਹਨ। pension ਅਪਲਾਈ ਕਰਦੇ ਸਮੇਂ ਡਾਕੂਮੈਂਟ ਖਾਤਿਆਂ ਦੇ ਵਿੱਚ ਆਉਣ ਵਾਲੇ ਕਈ ਵੈਰੀਫਿਕੇਸ਼ਨ ਨਹੀਂ ਕੀਤੀ ਜਾਂਦੀ ਸੀ। pension ਨੂੰ ਲੈਣ ਦੇ ਸਮੇਂ ਕੰਮ, ਸਾਲਾਨਾ ਆਮਦਨ, ਹੋਰ ਕਈ ਡਾਕੂਮੈਂਟ ਧਿਆਨ ਦੇ ਵਿੱਚ ਲੱਗਦੇ ਹਨ, ਜੋ ਕਿ ਦੋ ਸਾਲਾਂ ਤੋਂ ਆਮ ਆਦਮੀ ਸਰਕਾਰ ਜੋ ਸੱਤਾ ਦੇ ਵਿੱਚ ਆਈ ਹੈ ਤਾਂ ਦੋ ਸਾਲਾਂ ਤੋਂ ਡਾਟਾ ਚੈੱਕ ਕੀਤਾ ਜਾ ਰਿਹਾ ਹੈ, ਯਾਨੀ ਕਿ pension ਲੈਣ ਦੇ ਲਈ ਲੋਕਾਂ ਨੂੰ ਬਹੁਤ ਸਾਰੇ ਕੰਮ ਕਰਨੇ ਪੈਣਗੇ। ਪੰਜਾਬ ਸਰਕਾਰ ਵੱਲੋਂ ਜੋ ਹਰ ਸਾਲ ਡਾਟਾ ਅਪਡੇਟ ਦੇਖੀ ਜਾ ਰਹੀ ਹੈ ਕਿ ਪਿਛਲੇ ਸਾਲਾਂ ਦੇ ਵਿੱਚ ਸੌ ਕਰੋੜ ਦਾ ਘਪਲਾ ਦੇਖਣ ਨੂੰ ਮਿਲਿਆ ਲੋਕਾਂ ਦੁਆਰਾ, ਜੋ ਚੀਜ਼ ਪੰਜਾਬ ਸਰਕਾਰ ਵੱਡੇ ਲੈਵਲ 'ਤੇ ਛਾਣਬੀਨ ਕਰਦੀ ਹੋਈ ਦਿਖਾਈ ਦੇ ਰਹੀ ਹੈ। ਪੰਜਾਬ ਮੁੱਖ ਮੰਤਰੀ ਵੱਲੋਂ ਮੁਲਾਜ਼ਮਾਂ ਦੇ ਹੋਰ ਸਾਰੇ ਮਿਲ ਕੇ ਡਾਟਾ ਚੈੱਕ ਕੀਤਾ ਜਾ ਰਿਹਾ, ਜਿਹਦੇ ਵਿੱਚ ਬਹੁਤ ਸਾਰੇ ਪੈਨਸ਼ਨਾਂ ਦੇ ਵਿੱਚ ਪੰਜਾਬ ਦੇ ਪੈਨਸ਼ਨਾਂ ਦੇ ਵਿੱਚ ਪੰਜਾਬ ਸਰਕਾਰ ਨੇ Aadhaar card, PAN card, voter card, bank ਖਾਤਿਆਂ ਨੂੰ ਆਪਸ ਵਿੱਚ ਲਿੰਕ ਕਰਨ ਦੇ ਲਈ ਲੋਕਾਂ ਨੂੰ ਬੈਂਕ ਵਿੱਚ ਬੁਲਾਇਆ ਜਾ ਰਿਹਾ ਹੈ, ਜਿਸ ਦੇ ਨਾਲ ਵੈਰੀਫਾਈ ਕੀਤਾ ਜਾ ਰਿਹਾ ਹੈ। pension ਦੇ ਵਿੱਚ ਅਪਡੇਟ ਦੇਖਣ ਨੂੰ ਮਿਲੀ ਹੈ। ਬੈਂਕ ਅਪਡੇਟ ਆਪਸ ਦੇ ਵਿੱਚ ਲਿੰਕ ਹੋਣ ਦੇ ਕਾਰਨ ਸਹੀ ਡਾਕੂਮੈਂਟ ਸਾਰੇ ਹੋ ਹੋਣ ਦੇ ਨਾਲ ਹੀ pension ਖਾਤਿਆਂ ਦੇ ਵਿੱਚ ਦੇਖਣ ਨੂੰ ਮਿਲੇਗੀ। ਉਸ ਦੇ ਆਧਾਰ 'ਤੇ ਉਹਨਾਂ ਦੀ pension ਦੀਆਂ ਲਿਸਟਾਂ ਬੈਂਕਾਂ ਵੱਲੋਂ ਅੱਗੇ ਦਫ਼ਤਰਾਂ, ਭਲਾਈ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾਈਆਂ ਜਾਣਗੀਆਂ, ਜਿਸ ਦੇ ਸਿੱਟੇ ਵਜੋਂ ਪੈਨਸ਼ਨਾਂ ਦੇ ਵਿੱਚ ਕਈਆਂ ਦੇ ਡਾਕੂਮੈਂਟ ਸਹੀ ਨਾ ਹੋਣ ਕਾਰਨ ਦੋ ਮਹੀਨਿਆਂ ਤੋਂ ਆਧਾਰ ਕਾਰਡ, ਵੋਟਰ ਕਾਰਡ, ਹੋਰ ਕਈ ਡਾਕੂਮੈਂਟ ਅਟੈਚ ਕੀਤੇ ਜਾ ਰਹੇ ਹਨ, ਦੁਬਾਰਾ ਤੋਂ ਚੈੱਕ ਕੀਤੇ ਜਾ ਰਹੇ ਹਨ, ਬੈਂਕ ਖਾਤਿਆਂ ਦੇ ਵਿੱਚ ਲਿੰਕ ਕੀਤੇ ਜਾਣਗੇ, ਜਿਸ ਨਾਲ ਬਜ਼ੁਰਗਾਂ budhapa pension, ਹੋਰ ਸਾਰੀਆਂ ਪੈਨਸ਼ਨਾਂ ਦੇ ਵਿੱਚ ਅਪਡੇਟ ਦੇਖਣ ਨੂੰ ਮਿਲੇਗੀ। ਹੁਣ ਪੰਜਾਬ ਸਰਕਾਰ ਦੇ ਬਿਆਨ ਦਿੱਤੇ ਹਨ, ਜਿਨ੍ਹਾਂ ਦੇ ਵਿੱਚ ਅਗਰ ਕੋਈ ਵੀ ਮਿਸਟੇਕ ਦੇਖਣ ਨੂੰ ਮਿਲੇਗੀ, ਉਹਨਾਂ ਦੀ pension ਰੋਕ ਦਿੱਤੀ ਜਾਵੇਗੀ। ਭਲਾਈ ਦਫ਼ਤਰ ਜਾ ਕੇ ਸਹੀ ਡਾਕੂਮੈਂਟ ਜਮ੍ਹਾਂ ਨਹੀਂ ਕਰਵਾਉਂਦੇ ਤਾਂ ਦੋ ਲੱਖ ਤੋਂ ਵੱਧ ਲੋਕਾਂ ਦੀ ਅਕਤੂਬਰ ਮਹੀਨੇ ਦੇ ਵਿੱਚ pension ਰੋਕੀ ਗਈ ਹੈ। ਇਸ ਦੇ ਵਿੱਚ ਤੁਹਾਡੇ ਆਸ-ਪਾਸ ਦੇ ਪਿੰਡ, ਸ਼ਹਿਰ ਕਈ ਪੈ ਰੋਕੀ ਗਈ ਹੈ। ਕਈ ਜਾਣਿਆਂ ਦੀ pension, ਦੋ ਲੱਖ ਤੋਂ ਵੱਧ ਜਾਣਿਆਂ ਦੀ pension ਰੋਕੀ ਗਈ ਹੈ। ਸਹੀ pension ਲੈਣ ਲਈ ਸਭ ਤੋਂ ਪਹਿਲਾਂ ਤੁਹਾਨੂੰ ਡਾਕੂਮੈਂਟ ਆਪਣੇ ਵੈਰੀਫਾਈ ਕਰਨੇ ਹੋਣਗੇ। ਵੈਰੀਫਾਈ ਜਦੋਂ ਤੱਕ ਸਹੀ ਡਾਕੂਮੈਂਟ ਨਹੀਂ ਹੋਣਗੇ, ਤੁਹਾਡੀ ਅਗਲੀ pension ਨਹੀਂ ਦੇਖਣ ਨੂੰ ਮਿਲੇਗੀ। ਇਸੇ ਤਰੀਕੇ ਨਾਲ ਪੰਜਾਬ ਸਰਕਾਰ ਨੇ ਕਈ ਵੈ ਡਾਕੂਮੈਂਟ ਵੈਰੀਫਿਕੇਸ਼ਨ ਕੀਤੇ ਗਏ ਹਨ। ਆਧਾਰ ਕਾਰਡ, ਵੋਟਰ ਕਾਰਡ, ਹੋਰ ਕਈ ਲਿਸਟਾਂ ਦੇ ਨਾਲ ਡਾਕੂਮੈਂਟ ਵੈਰੀਫਾਈ ਕੀਤੇ ਗਏ ਹਨ, ਤਾਂ ਜੋ ਸਹੀ pension ਸਹੀ ਲੋਕਾਂ ਤੱਕ ਪਹੁੰਚ ਸਕੇ, ਘਪਲੇ ਤੋਂ ਬਚ ਸਕਣ। ਇਸੇ ਤਰ੍ਹਾਂ ਪੰਜਾਬ ਸਰਕਾਰ ਹੋਰ ਤਰੀਕੇ ਨਾਲ ਵੀ pension ਨੂੰ ਵੈਰੀਫਾਈ ਕਰੇਗੀ, ਡਾਕੂਮੈਂਟ ਦੇ ਨਾਲ, ਪੈਨ ਕਾਰਡ ਦੇ ਨਾਲ। ਜਿਨ੍ਹਾਂ ਦੀ pension ਆਮਦਨ ਤੋਂ ਵੱਧ ਦੇਖਣ ਨੂੰ ਮਿਲੇਗੀ, ਉਹਨਾਂ ਦੀ pension ਪੰਜਾਬ ਸਰਕਾਰ ਵੱਲੋਂ ਬੰਦ ਕੀਤੀ ਜਾਏਗੀ। ਅਗਲੀ pension ਨਾ ਰੁਕੇ, ਆਪਣੇ ਡਾਕੂਮੈਂਟ ਵੈਰੀਫਾਈ ਕਰੋ। ਨਵੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਪੂਰੇ ਪੰਜਾਬ ਵਾਸੀਆਂ ਦੇ ਲਈ। ਪੰਜਾਬ ਦੇ ਵਿੱਚ ਸਿਰਫ ਉਹ ਸਿਰਫ ਤਿੰਨ ਤੋਂ ਚਾਰ ਲੱਖ pension ਜਾਰੀ ਕੀਤੀ ਗਈ। ਇਹ pension ਉਹਨਾਂ ਦੀ ਜਾਰੀ ਹੋਈ ਹੈ ਜਿਨ੍ਹਾਂ ਦੇ ਬੈਂਕ ਵਿੱਚ ਕੇ ਵਾਈ ਸੀ ਅਪਡੇਟ ਕੀਤੀ ਗਈ ਹੈ। ਪੰਜਾਬ ਸਰਕਾਰ ਵੱਲੋਂ pension ਸੰਬੰਧੀ ਲੇਟੈਸਟ ਅਪਡੇਟ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ ਲਿਸਟਾਂ ਵੀ ਜਾਰੀ ਕੀਤੀਆਂ ਹਨ ਜਿਨ੍ਹਾਂ ਦੀ pension ਆ ਰਹੀ ਹੈ। ਲਿਸਟਾਂ ਤੁਸੀਂ ਜਾਂ ਵੈੱਬਸਾਈਟ ਉੱਤੇ ਜਾ ਕੇ ਚੈੱਕ ਕਰ ਸਕਦੇ ਹੋ, ਕਿਹੜੇ ਕਿਹੜੇ ਲਿਸਟਾਂ ਕਿੱਥੇ ਕਿੱਥੇ ਜਾਰੀ ਕੀਤੀਆਂ ਗਈਆਂ ਨੇ। ਜੇ ਤੁਹਾਡੀ pension ਦਾ ਡਾਟਾ ਸਹੀ ਹੋਵੇਗਾ ਤਾਂ ਤੁਹਾਡੀ pension ਸਮੇਂ ਸਿਰ ਬੈਂਕ ਖਾਤੇ ਵਿੱਚ ਆ ਜਾਵੇਗੀ। ਕਿਹੜੇ ਕਿਹੜੇ ਵੈੱਬਸਾਈਟ 'ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਤੁਹਾਡੀ ਸਕਰੀਨ ਉੱਤੇ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਣਾ ਡਿਸਟ੍ਰਿਕਟ ਸਿਲੈਕਟ ਕਰਨਾ ਹੈ ਸ ਜਾ ਕੇ, ਜਿਹੜਾ ਤੁਹਾਡਾ ਡਿਸਟ੍ਰਿਕਟ ਹੈ। ਉਸ ਤੋਂ ਬਾਅਦ ਦੇਖੀਏ ਤਾਂ ਤੁਸੀਂ ਆਪਣਾ ਅੱਗੇ ਬਲੋਕ ਸੈਕ ਸਿਲੈਕਟ ਕਰਨਾ ਹੈ, ਫਿਰ ਆਪਣੇ ਪਿੰਡ ਦਾ ਨਾਮ ਸਿਲੈਕਟ ਕਰਨਾ ਹੈ, ਕਿਹੜੇ ਪਿੰਡ ਦਾ ਨਾਮ ਹੈ, ਅਤੇ ਉਸ ਤੋਂ ਬਾਅਦ pension ਸਕੀਮ ਸਿਲੈਕਟ ਕਰਨੀ ਹੈ, ਕਿਹੜੀ pension ਸਕੀਮ ਤੁਹਾਡੇ ਵਿੱਚ ਹੈ। ਉਸ ਤੋਂ ਬਾਅਦ ਕੈਪਚਾ ਭਰ ਕੇ ਤੁਹਾਡੀ ਜ਼ਿਲ੍ਹੇ ਦੀ ਡਿਟੇਲ ਤੁਹਾਡੇ ਸਾਹਮਣੇ ਆ ਜਾਵੇ।